ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹੋਪ ਸੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਦੁਪਹਿਰ ਦੇ 12 ਵਜੇ ਦਾ, 12 ਵਜੇ ਹੋਏ ਨੇ ਤੇ ਮੈਂ ਆਈ ਹਾਂ ਬਾਹਰ ਵਾਲੀ ਕਿਚਨ 'ਚ। ਭੜਥਾ ਬਣਾਉਣਾ ਸ਼ਾਮ ਨੂੰ, ਪਰ ਮੈਂ ਕਿਹਾ ਬੈਂਗਣ ਭੁੰਨ ਕੇ ਰੱਖ ਦੇ, ਕਿਉਂਕਿ 3-4 ਦਿਨ ਹੋ ਗਏ ਸੀ ਮੰਗਾਏ ਨੂੰ। ਮੇਰੇ ਮਾਈਂਡ 'ਚੋਂ ਨਿਕਲ ਜਾਂਦਾ ਸੀ ਕਿ ਵੀ ਭੁੰਨਣੇ ਨੇ। ਮੈਂ ਕਿਹਾ ਹੁਣ ਭੁੰਨ ਕੇ ਰੱਖ ਦਿੰਦੀ ਹਾਂ ਅਤੇ ਫਿਰ ਉਸ ਅਕੋਰਡਿੰਗ ਸ਼ਾਮ ਨੂੰ ਇਹਦਾ ਕੋਈ ਪਿਆਜ਼, ਮਸਾਲਾ, ਟਮਾਟਰ ਚੌਪ ਕਰਨ ਵਾਲਾ ਉਸ ਅਕੋਰਡਿੰਗ ਚੌਪ ਹੋ ਜੂ। ਫਿਰ ਇਹਨਾਂ ਨੂੰ ਮੈਸ਼ ਕਰਕੇ ਪਤਾ ਲੱਗ ਜੂ ਕਿੰਨਾ ਮਟੀਰੀਅਲ ਆਪਣੇ ਕੋਲ ਬਚਦਾ ਹੈ। ਕਿੱਥੇ? ਹਾਂ, ਉੱਤੇ ਧਰ ਦੋ, ਧਰ ਦੇ ਜਾਂ ਥੱਲੇ ਧਰ ਦੇ, ਵਿਹੜੇ 'ਚ, ਥੱਲੇ ਵਿਹੜੇ 'ਚ। ਕਈ ਵਾਰ ਕੀ ਹੁੰਦਾ, ਆਪਾਂ ਬੈਂਗਣ ਭੁੰਨ ਲੈਂਦੇ ਪਰ ਵਿੱਚੋਂ ਖਰਾਬ ਨਿਕਲ ਜਾਂਦਾ। ਮੈਂ ਪਹਿਲਾਂ ਭੁੰਨ ਕੇ ਉਹਨੂੰ ਮੈਸ਼ ਕਰਕੇ ਦੇਖਦੀ ਹੁੰਦੀ ਹਾਂ ਵੀ ਕਿੰਨਾ ਮਟੀਰੀਅਲ ਆਪਣੇ ਕੋਲ ਹੈਗਾ, ਫਿਰ ਮੈਂ ਪਿਆਜ਼, ਲਸਣ, ਟਮਾਟਰ ਫਿਰ ਉਸ ਅਕੋਰਡਿੰਗ ਚੌਪ ਕਰਦੀ ਹੁੰਦੀ ਹਾਂ।
ਅੱਜ ਨਾ ਨੀਮਾ ਬਾਈ ਅਤੇ ਸਾਡੀ ਹੈਲਪਰ ਧੋ ਰਹੇ ਸੀ ਸਾਰਾ ਲਾਈਕ ਘਰ ਦਾ ਚਾਰ ਚੁਫੇਰਾ, ਜਿੰਨੀ ਬਾਹਰ ਜਗ੍ਹਾ ਸੀ, ਕਿਉਂਕਿ ਹੁਣ ਤੱਕ ਧੁੰਦਾਂ ਪਈਆਂ ਸੀ, ਉਹ ਤਰੇਲ ਨਾਲ ਨਾ ਬੜੀ ਉੱਪਰੋਂ ਸਾਰਾ ਪ੍ਰਦੂਸ਼ਣ, ਡਸਟ ਜਿਹੜੀ ਹੁੰਦੀ ਸੀ ਨੀਚੇ ਗਿਰਦੀ ਸੀ, ਬੜਾ ਗੰਦਾ ਹੋਇਆ ਪਿਆ ਸੀ। ਅੱਜ ਉਹ ਵਾਸ਼ ਕਰ ਰਹੇ ਸੀ।
ਬੈਂਗਣ ਭੁੰਨ ਲਏ ਮੈਂ, ਛਿੱਲ ਵੀ ਲਏ ਅਤੇ ਪਹਿਲਾਂ ਮੈਂ ਨਾ ਵਿੱਚੋਂ ਹਾਫ ਕੱਟ ਕਰਕੇ ਦੇਖਦੀ ਹੁੰਦੀ ਵੀ ਇਹਦੇ ਵਿੱਚ ਕੋਈ ਕੀੜਾ ਤਾਂ ਨਹੀਂ ਹੈਗਾ। ਫਿਰ ਮੈਂ ਮੈਸ਼ ਕਰਨ ਲੱਗਦੀ ਹਾਂ, ਜੇ ਮੈਨੂੰ ਸਾਫ਼ ਲੱਗਣ। ਜੇ ਕੀੜਾ ਹੋਵੇ ਨਾ, ਫਿਰ ਕੰਮ ਜਿਹਾ ਖਰਾਬ ਹੋ ਜਾਂਦਾ। ਨਹੀਂ, ਮੇਰੇ ਕੋਲ ਇੱਕ ਬੈਂਗਣ ਹੋਰ ਪਿਆ ਸੀ, ਜੇ ਇੱਕ ਖਰਾਬ ਨਿਕਲਿਆ ਨਾ, ਮੈਂ ਇੱਕ ਹੋਰ ਭੁੰਨ ਲਾਂਦੇ। ਫਿਰ ਹੁਣ ਸ਼ਾਮ ਨੂੰ ਇਸ ਦੇ ਅਕੋਰਡਿੰਗ ਜਿੰਨਾ ਮਟੀਰੀਅਲ ਹੈਗਾ, ਇਹਦੇ ਅਕੋਰਡਿੰਗ ਹੀ ਮੈਂ ਪਿਆਜ਼ ਲਸਣ ਦਾ ਚੋਪਿੰਗ ਕਰੂੰਗੀ। ਇਹਨੂੰ ਮੈਸ਼ ਕਰਕੇ ਰੱਖ ਦਿੰਦੀ ਹਾਂ, ਫਿਰ ਸ਼ਾਮ ਨੂੰ ਫਟਾਫਟ ਬਸ ਚੋਪਿੰਗ ਕਰਕੇ ਤੜਕਾ ਹੀ ਲਗਾਉਣਾ ਹੋਊਗਾ।
ਇੱਧਰ ਮੈਂ ਕੱਟਿਆ ਫਰੂਟ, ਅਸੀਂ ਦੋਨੇ ਮਾਂ ਪੁੱਤ ਖਾਵਾਂਗੇ ਫਰੂਟ। ਦੋਨਾਂ ਨੇ ਆਪਣੇ ਲਈ ਤਿਆਰ ਕਰੀ ਹੈ ਫਰੂਟ ਦੀ ਪਲੇਟ ਵੀ ਫਰੂਟ ਖਾਂਦੇ ਹਾਂ। ਅਤੇ ਹੁਣ ਦੁਪਹਿਰੇ ਬੇਟਾ ਕਹਿੰਦਾ ਭੁੱਖ ਲੱਗੀ ਹੈ ਮੰਮਾ, ਮੈਗੀ ਬਣਾ ਦਿਉ। ਮੈਂ ਬਣਾ ਰਹੀ ਹਾਂ ਮੈਗੀ। ਮੈਗੀ ਸਿੰਪਲ ਹੀ ਬਣਾਈ, ਕੋਈ ਤੜਕਾ ਸ਼ੜਕਾ ਲਾਇਆ, ਜਸਟ ਵਿੱਚ ਕੋਰਨ ਪਾ ਤੇ ਇਹਦੇ ਵਿੱਚ। ਅਤੇ ਇਹਨੂੰ ਮੈਂ ਕਰੂੰਗੀ ਚੀਜ਼ ਮੈਗੀ ਤਿਆਰ। ਮੈਂ ਕੈਸਰੋਲ ਵਿੱਚ ਥੋੜ੍ਹੀ ਮੈਗੀ ਪਾ ਲਈ ਅਤੇ ਉੱਪਰ ਮੈਂ ਪਾ ਰਹੀ ਹਾਂ ਚੀਜ਼। ਜੀ ਆਪਾਂ ਫਿਲ ਕਰਾਂਗੇ ਚੀਜ਼ ਉਹਦੇ ਵਿੱਚ। ਉੱਪਰੋਂ ਫਿਰ ਮੈਂ ਅੱਧੀ ਕੁ ਮੈਗੀ ਮੈਂ ਫੇਰ ਪਾ ਦੂੰਗੀ। ਅੱਧੀ ਪਾਈ ਇੱਕ ਵਾਰੀ ਮੈਂ ਚੀਜ਼ ਪਾ ਕੇ, ਉੱਪਰੋਂ ਫਿਰ ਮੈਗੀ ਪਾਤੀ ਅੱਧੀ, ਜਾਣੀ ਵਿਚਾਲੇ ਚੀਜ਼ ਆ ਗਈ ਹੈ ਨਾ, ਗਰਮ ਸੇਕ ਨਾਲ ਮੈਲਟ ਹੋ ਜੂਗੀ। ਇਹਨੂੰ ਮੈਂ ਤਾਂ ਹੀ ਕੈਸਰੋਲ 'ਚ ਪਾਇਆ ਵੀ ਮੈਗੀ ਜਲਦੀ ਜਲਦੀ ਠੰਡੀ ਨਾ ਹੋਵੇ, ਕਿਉਂਕਿ ਮੌਸਮ ਠੰਡਾ, ਜਲਦੀ ਚੀਜ਼ ਠੰਡੀ ਹੋ ਜਾਂਦੀ, ਤਾਂ ਕਿ ਚੀਜ਼ ਪਿਘਲ ਸਕੇ। ਅਤੇ ਹੁਣ ਅਸੀਂ ਦੁਪਹਿਰ ਦੇ ਲੰਚ ਤੋਂ ਬਾਅਦ ਮੈਂ ਕਰ ਰਹੀ ਸੀ ਬਲਾਈਂਡ ਸਾਫ਼, ਕਿਉਂਕਿ ਬਲਾਈਂਡ ਰਹਿ ਗਿਆ ਸੀ ਕੱਲ੍ਹ ਮੇਰਾ ਕਿਚਨ ਦਾ ਕਰਨ ਵਾਲਾ ਐਂਡ ਫਰਿੱਜ ਰਹਿ ਗਿਆ ਸੀ ਅੰਦਰੋਂ। ਫਿਰ ਇਹ ਦੋ ਚੀਜ਼ਾਂ ਮੈਂ ਅੱਜ ਕੀਤੀਆਂ ਨੇ ਅਤੇ ਬਲਾਈਂਡ ਕਰ ਰਹੀ ਹਾਂ ਸਾਫ਼। ਨਹੀਂ ਮੈਨੂੰ ਫਿਰ ਐਂ ਲੱਗਣਾ ਸੀ ਵੀ ਕਿਚਨ ਮੈਂ ਅਧੂਰੀ ਛੱਡਤੀ, ਪੂਰੀ ਅੱਛੀ ਤਰ੍ਹਾਂ ਸਾਫ਼ ਨਹੀਂ ਕਰੀ ਹੈਗੀ। ਇਸ ਲਈ ਉਹ ਨਾ ਫਿਰ ਦਿਮਾਗ 'ਤੇ ਗੱਲ ਵੱਜੀ ਜਾਂਦੀ ਸੀ ਵੀ ਆਹ ਚੀਜ਼ ਮੇਰੀ ਰਹਿ ਗਈ ਸਾਫ਼ ਕਰਨ ਵਾਲੀ। ਔਰ ਵੈਸੇ ਵੀ ਮੰਥਲੀ ਕਲੀਨਿੰਗ ਜਦੋਂ ਹੁੰਦੀ ਹੈ, ਫਿਰ ਮੈਨੂੰ ਇਹ ਹੁੰਦਾ ਪੂਰੀ ਪ੍ਰੋਪਰ ਇੱਕ ਵਾਰ ਹਰ ਇੱਕ ਚੀਜ਼ ਸਾਫ਼ ਹੋ ਜੇ। ਚਲੋ ਫਿਰ ਨੈਕਸਟ ਮਹੀਨੇ 'ਤੇ ਅਗਲੇ ਮਹੀਨੇ ਗੱਲ ਜਾ ਪੈਂਦੀ ਅਗਲੇ ਮਹੀਨੇ 'ਤੇ।
ਅਤੇ ਥੋੜ੍ਹਾ ਜਿਹਾ ਲੱਗਦਾ ਜ਼ਿਆਦਾ ਟਾਈਮ ਆ ਅਤੇ ਬਹੁਤ ਪੇਸ਼ੈਂਸ ਰੱਖ ਕੇ ਬਲਾਈਂਡ ਸਾਫ਼ ਕਰਨਾ ਪੈਂਦਾ, ਕਿਉਂਕਿ ਜੇ ਇਹਦੀ ਸਟ੍ਰਿਪਸ ਨੇ ਨਾ, ਪੱਤੀਆਂ ਨੇ, ਬਹੁਤ ਜ਼ਿਆਦਾ ਨਾਜ਼ੁਕ ਨੇ, ਜ਼ਿਆਦਾ ਜ਼ੋਰ ਲਾਵਾਂਗੇ ਟੁੱਟਣ ਦਾ ਵੀ ਡਰ ਰਹਿੰਦਾ। ਅਤੇ ਇਸ ਤਰ੍ਹਾਂ ਅੱਜ ਕੱਲ੍ਹ ਚੀਜ਼ਾਂ ਨਾ ਬਹੁਤ ਡੈਲੀਕੇਟ ਜਿਹੀਆਂ ਨੇ ਅਤੇ ਬਹੁਤ ਜ਼ਿਆਦਾ ਜ਼ੋਰ ਲਾ ਲਾ ਹਰ ਇੱਕ ਚੀਜ਼ ਨੂੰ ਸਾਫ਼ ਨਹੀਂ ਕਰ ਸਕਦੇ। ਬਹੁਤ ਪਿਆਰ ਨਾਲ, ਪੇਸ਼ੈਂਸ ਨਾਲ ਕਰਨ ਵਾਲੀਆਂ ਹੁੰਦੀਆਂ ਨੇ ਕਈ ਚੀਜ਼ਾਂ। ਇਸ ਤਰ੍ਹਾਂ ਇਹ ਬਲਾਈਂਡ ਜਦੋਂ ਮੈਂ ਕਰਦੀ ਹਾਂ ਨਾ ਸਾਫ਼, ਅੱਧਾ ਘੰਟਾ ਲੱਗ ਜਾਂਦਾ। ਅਤੇ ਹੁਣ ਜਿਹੜਾ ਉੱਪਰ ਐਗਜ਼ੋਸਟ ਆ ਨਾ, ਇਹਦੇ ਵਿੱਚ ਸਾਰੇ ਵਿੱਚ ਸਨਮਾਈਕਾ ਲੱਗਿਆ ਹੋਇਆ ਅਤੇ ਇਹਨੂੰ ਸਾਫ਼ ਕਰਨਾ ਬਹੁਤ ਈਜ਼ੀ ਹੈ। ਇਸ ਲਈ ਜਦੋਂ ਮੈਂ ਕਿਚਨ ਦੀ ਕਲੀਨਿੰਗ ਕਰਦੀ ਹਾਂ, ਬਲਾਈਂਡ ਸਾਫ਼ ਕਰਦੀ ਹਾਂ, ਅਤੇ ਫਿਰ ਮੈਂ ਨਾਲ ਹੀ ਮੈਂ ਇਹ ਕਰ ਦਿੰਦੀ ਹਾਂ, ਤਾਂ ਬਹੁਤ ਜ਼ਿਆਦਾ ਇੱਥੇ ਮਿੱਟੀ ਘੱਟਾ ਨਹੀਂ ਜਮ੍ਹਾਂ ਹੁੰਦਾ। ਫਿਰ ਉੱਪਰ ਸ਼ੈਲਫ ਦੇ ਉੱਪਰ ਸਟੈਪ ਰੱਖ ਕੇ ਸਟੈਪ ਦੇ ਉੱਪਰ ਖੜ੍ਹ ਕੇ ਕਰ ਦਿੰਦੀ ਹਾਂ। ਅਤੇ ਬੇਟਾ ਮੇਰਾ ਬਣਾ ਰਿਹਾ ਸੀ ਵੀਡੀਓ, ਮੈਂ ਉਹਨੂੰ ਕਿਹਾ ਬੇਟਾ ਵੀਡੀਓ ਸ਼ੂਟ ਕਰ, ਟਰਾਈਪੋਡ ਮੇਰਾ ਇੰਨਾ ਐਂਗਲ ਉੱਪਰ ਤੱਕ ਲੈ ਕੇ ਨਹੀਂ ਜਾਂਦਾ, ਦਿਖਾਉਂਦਾ ਨਹੀਂ ਗਾ।
ਕਿਚਨ ਕੈਬਨਿਟਸ ਦੇ ਉੱਪਰ ਨਾ ਮੈਂ ਆਹ ਵਾਲੇ ਮੈਟ ਵਿਛਾਏ ਹੋਏ ਨੇ, ਤੁਹਾਡੇ ਨਾਲ ਵੀ ਵੀਡੀਓ ਸ਼ੇਅਰ ਕਰੀ ਸੀ ਮੈਂ। ਮੇਰੀ ਵੀਡੀਓ ਵੀ ਕਾਫੀ ਭੈਣਾਂ ਤੱਕ ਪਹੁੰਚੀ ਹੈ, ਬਹੁਤ ਸਬਸਕ੍ਰਾਈਬਰ ਮੈਨੂੰ ਇਹ ਵੀਡੀਓ ਤੋਂ ਮਿਲੇ ਨੇ। ਇਸ ਤਰ੍ਹਾਂ ਦੇ ਮੈਟ ਜਿਹੜੇ ਮੈਂ ਨੀਚੇ ਕੈਬਨਿਟਸ ਵਿਛਾਏ ਨਾ, ਫਲੋਰ ਮੈਟ, ਇਹ ਵਿਛਾਏ ਹੋਏ ਨੇ। ਇਹਦੇ ਨਾਲ ਦੇਖੋ ਮੈਟ ਤਾਂ ਪੂਰਾ ਗੰਦਾ ਆ, ਆਹ ਕਿੰਨੀ ਡਸਟ ਹੈ। ਦੀਵਾਲੀ ਵੇਲੇ ਵਾਸ਼ ਕਰਕੇ ਲਗਾਈ ਸੀ ਮੈਂ। ਹੁਣ ਮੈਨੂੰ ਐਂ ਮਹੀਨਾ ਕੁ ਹੋਰ ਨਿਕਲ ਜੇ ਫਿਰ ਆਹ ਕਰੂੰ, ਕਿਸੇ ਦੀ ਹੈਲਪ ਚਾਹੀਦੀ ਮੈਨੂੰ, ਇਹ ਇਕੱਲੀ ਤੋਂ ਨਹੀਂ ਮੈਥੋਂ ਹੁੰਦੇ। ਅਤੇ ਇਹਦੇ ਨੀਚੇ ਬਿਲਕੁਲ ਸਾਫ਼ ਪਿਆ, ਦੇਖੋ ਨੀਚੇ ਕੋਈ ਗੰਦਗੀ ਨਹੀਂ। ਅੱਗੇ ਆਹ ਚੀਜ਼ ਸਾਫ਼ ਕਰਨੀ ਔਖੀ ਸੀ ਆਹ ਵਾਲਾ, ਇਹਨੂੰ ਸਰਫ ਨਾਲ ਗਰਮ ਪਾਣੀ ਨਾਲ ਧੂੰਆਂ ਜੰਮ ਜਾਂਦਾ, ਫਿਰ ਸਾਫ਼ ਕਰਨਾ ਪੈਂਦਾ ਸੀ। ਪਰ ਆਹ ਮੈਟ ਆਪਾਂ ਈਜ਼ੀਲੀ ਨੀਚੇ ਉਤਾਰ ਕੇ ਧੋ ਸਕਦੇ ਹਾਂ, ਧੋ ਕੇ ਦੁਬਾਰੇ ਲਗਾ ਦਿਓ। ਇਹਦੇ ਉੱਪਰ ਬਸ ਇੱਕ ਕੱਪੜਾ ਹੀ ਮਾਰਨਾ ਇਕੱਲਾ ਪਾਣੀ ਵਾਲਾ। ਬਹੁਤ ਗੰਦੇ ਹੋਏ ਪਏ ਨਾ ਦੇਖੋ। ਇੱਕ ਦਿਨ ਹੈਲਪਰ ਬੁਲਾ ਕੇ ਨਾ ਉਹਦੀ ਹੈਲਪ ਨਾਲ ਕਰੂੰਗੀ ਇਹ। ਔਰ ਉੱਧਰਲੇ ਪਾਸੇ ਵੀ ਦੋਨੇ ਸਾਈਡ ਵਿਛਾਏ ਹੋਏ ਨੇ ਮੈਟ ਮੈਂ। ਪੱਖਾ ਵੀ ਸਾਫ਼ ਕਰਨ ਵਾਲਾ ਹੋਇਆ ਪਿਆ, ਪਰ ਘੋੜੀ ਚਾਹੀਦੀ ਆ, ਘੋੜੀ ਅੰਦਰ ਲਿਆਉਣੀ ਪਊਗੀ। ਚਲੋ ਜੀ, ਉਤਰਾਂ ਮੈਂ ਨੀਚੇ। ਉਧਰ ਗੈਸ 'ਤੇ ਦੇਖੋ ਘਿਓ ਰੱਖਿਆ ਹੋਇਆ ਗਰਮ, ਨਹੀਂ ਮੱਖਣ ਗਰਮ ਕਰਿਆ, ਘਿਓ ਨਹੀਂ, ਘਿਓ ਤਾਂ ਹਜੇ ਬਣਿਆ ਨਹੀਂ। ਇੱਕ ਸਾਈਡ ਪਿਆ ਮੇਰਾ ਬੈਂਗਣ ਦਾ ਭੜਥਾ ਬਣਾਉਣਾ, ਬੈਂਗਣ ਮੈਸ਼ ਕਰਿਆ ਪਿਆ। ਸਟੈਪ ਨੀਚੇ ਲਗਾਵਾਂ।
ਹੁਣ ਆ ਗਈ ਸੀ ਫਰਿੱਜ ਨੂੰ ਸਾਫ਼ ਕਰਨ ਦੀ ਵਾਰੀ। ਫਰਿੱਜ 'ਚੋਂ ਸਮਾਨ ਕੱਢ ਲਿਆ, ਖਾਲੀ ਕਰ ਲਿਆ ਅਤੇ ਜਿਹੜੇ ਮੈਟ ਨੇ ਇਹ ਬਾਹਰ ਕੱਢ ਦਾਂਗੇ ਅਤੇ ਜਿਹੜੀ ਗਲਾਸ ਦੀਆਂ ਸ਼ੈਲਫ ਨੇ ਇਹਨਾਂ ਉੱਪਰ ਮਾਰੂੰਗੀ ਗਿੱਲਾ ਕੱਪੜਾ। ਬਹੁਤ ਜ਼ਿਆਦਾ ਗੰਦਾ ਫਰਿੱਜ ਨਹੀਂ ਹੈਗਾ, ਪਰ ਗੱਲ ਉਹੀ ਹੈ, ਟਾਈਮ ਟੂ ਟਾਈਮ ਸਫਾਈ ਹਰ ਇੱਕ ਚੀਜ਼ ਦੀ ਕਰਨੀ ਪੈਂਦੀ ਹੈ। ਇਹ ਨਹੀਂ ਆਪਾਂ ਵੇਟ ਕਰ ਸਕਦੇ ਵੀ ਇਹ ਜਦੋਂ ਕਦੋਂ ਜ਼ਿਆਦਾ ਗੰਦਾ ਹੋਊ ਤਾਂ ਮੈਂ ਇਹਨੂੰ ਕਲੀਨ ਕਰਾਂ, ਹੈ ਨਾ। ਇਸ ਲਈ ਮੇਰੀ ਆਦਤ ਆ, ਮੈਂ ਬਹੁਤ ਜ਼ਿਆਦਾ ਗੰਦਾ ਨਹੀਂ, ਹਲਕਾ ਜਿਹਾ ਜਦੋਂ ਗੰਦਾ ਦਿਖਣ ਲੱਗ ਜੇ, ਪਤਾ ਵੀ ਹੁਣ ਗੰਦਾ ਹੋਣਾ ਸ਼ੁਰੂ ਹੋ ਗਿਆ, ਬਸ ਫਿਰ ਮੈਂ ਉਦੋਂ ਸਾਫ਼ ਕਰ ਦਿੰਦੀ ਹਾਂ। ਔਰ ਵੈਸੇ ਵੀ ਟਾਈਮ ਟੂ ਟਾਈਮ ਜੇ ਸਫਾਈ ਨਾ ਕਰੀਏ ਨਾ, ਫਰਿੱਜ 'ਚੋਂ ਸਮੈਲ ਆਉਣ ਲੱਗ ਜਾਂਦੀ ਅਜੀਬ ਜਿਹੀ। ਕਿੰਨੀ ਆਪਾਂ ਤਰ੍ਹਾਂ ਦਾ ਇਹਦੇ ਵਿੱਚ ਫਲ ਫਰੂਟ, ਸਬਜ਼ੀਆਂ, ਦੁੱਧ, ਮਲਾਈ ਕਿੰਨਾ ਕੁਛ ਰੱਖ ਦਿਆਂਗੇ, ਫਿਰ ਸਫਾਈ ਠੀਕ ਰਹਿੰਦੀ ਹੈਗੀ। ਗਿੱਲਾ ਕੱਪੜਾ ਮਾਰ ਦੂੰ, ਸੁੱਕਾ ਮਾਰ ਦੂੰ ਸ਼ੈਲਫ 'ਤੇ। ਅਤੇ ਇਹਦੀ ਸਫਾਈ ਕਰਨੀ ਬਹੁਤ ਬਹੁਤ ਈਜ਼ੀ ਹੈ ਅਤੇ ਡੋਰ ਸਾਫ਼ ਕਰਨਾ ਮੈਨੂੰ ਔਖਾ ਲੱਗਦਾ, ਪਰ ਅੰਦਰੋਂ ਫਰਿੱਜ ਸਾਫ਼ ਕਰਨਾ ਬਹੁਤ ਜ਼ਿਆਦਾ ਈਜ਼ੀ ਹੈ।
ਬਾਕੀ ਐਂ ਹੁੰਦਾ ਜੇ ਆਪਾਂ ਟਾਈਮ ਟੂ ਟਾਈਮ ਸਫਾਈ ਕਰਦੇ ਰਹੀਏ ਨਾ, ਵਿੱਚ ਕੁਛ ਗਿਰਨ ਨਾ ਦਈਏ, ਕੋਈ ਚੀਜ਼ ਗਿਰ ਗਈ ਨਾਲ ਦੀ ਨਾਲ ਸਾਫ਼ ਕਰ ਦਿਉ, ਫਿਰ ਸਾਫ਼ ਕਰਨਾ ਔਖਾ ਨਹੀਂ ਲੱਗਦਾ ਹੈਗਾ। ਜੇ ਕਰਾਂਗੇ ਬਹੁਤ ਜ਼ਿਆਦਾ ਟਾਈਮ ਬਾਅਦ ਬਹੁਤ ਗੰਦਾ ਕਰਕੇ, ਫਿਰ ਤਾਂ ਓਬਵੀਅਸਲੀ ਔਖਾ ਲੱਗੂਗਾ ਲੱਗੂਗਾ। ਇਸ ਕਰਕੇ ਚੀਜ਼ ਨੂੰ ਹਮੇਸ਼ਾ ਜਲਦੀ ਸਾਫ਼ ਕਰ ਦਿਓ, ਇਹ ਨਾ ਵੇਟ ਕਰੋ ਬਹੁਤ ਗੰਦੀ ਹੋਊ ਤਾਂ ਮੈਂ ਫਿਰ ਹੀ ਸਾਫ਼ ਕਰੂੰਗੀ। ਇਸ ਫਰਿੱਜ ਸਾਰਾ ਮੈਂ ਕਰਤਾ ਕਲੀਨ ਅਤੇ ਹੁਣ ਟਿਕਾਉਂਦੇ ਇਹਦੇ ਵਿੱਚ ਮੈਟ। ਮੈਟਸ 'ਤੇ ਵੀ ਮੈਂ ਕੱਪੜਾ ਮਾਰਤਾ, ਵਾਸ਼ ਨਹੀਂ ਕਰੇ ਕਿਉਂਕਿ ਗੰਦੇ ਨਹੀਂ ਸੀ ਹੈਗੇ ਇੰਨਾ ਜ਼ਿਆਦਾ, ਜਸਟ ਗਿੱਲਾ ਕੱਪੜਾ ਮਾਰਿਆ, ਸੁੱਕਾ ਮਾਰਿਆ, ਚਲੋ ਮੈਟ ਹੋ ਗਏ ਸਾਫ਼। ਅਤੇ ਮੈਟਸ ਲਗਾ ਦਿੰਦੇ, ਮੈਟ ਕਰਕੇ ਨਾ ਗੰਦਾ ਨਹੀਂ ਹੁੰਦਾ ਹੈਗਾ ਫਰਿੱਜ। ਨੀਚੋਂ ਲਾਈਨਰ ਲਗਾ ਦਈਏ ਜੀ ਅਤੇ ਸਮਾਨ ਰੱਖ ਦਿੰਦੇ ਅੰਦਰ। ਡੋਰ ਫਰਿੱਜ ਦਾ ਮੈਂ ਕੱਲ੍ਹ ਸਾਫ਼ ਕਰਿਆ ਸੀਗਾ ਸਾਰਾ, ਇੱਕ ਇੱਕ ਚੀਜ਼ ਕੱਢ ਕੇ ਇਹਦੇ ਸ਼ੈਲਫਸ ਵੀ ਡੋਰ ਦੀਆਂ ਸਾਰੀਆਂ ਸਾਫ਼ ਕਰੀਆਂ ਸੀਗੀਆਂ ਕੱਲ੍ਹ। ਫਰਿੱਜ ਦੀ ਹੋ ਗਈ ਸਫਾਈ। ਜਦੋਂ ਸਾਫ਼ ਸਫਾਈ ਹੋ ਜਾਂਦੀ ਫਿਰ ਬਹੁਤ ਬਹੁਤ ਵਧੀਆ ਲੱਗਦਾ ਆਪਦੇ ਆਪ ਨੂੰ। ਫਰਿੱਜ ਹੋ ਗਿਆ ਸਾਫ਼। ਅਤੇ ਨਾ ਆਹ ਵਾਲੇ ਉੱਪਰ ਕੈਬਿਨ 'ਚ ਮੈਂ ਰੱਖਿਆ ਹੋਇਆ ਐਕਸਟਰਾ ਕੋਈ ਡਰਾਈ ਫਰੂਟ ਜਿਹੜਾ ਸ਼ੀਸ਼ੀ 'ਚ ਪਾ ਕੇ ਸਟਿਲ ਬਚ ਗਿਆ। ਇਹਦੇ ਵਿੱਚ ਹੈਗਾ ਕੀ ਸੀ, ਕਲੌਂਜੀ ਵਗੈਰਾ, ਐਡਾ ਐਡਾ ਕੁਛ ਖਸਖਸ ਕਲੌਂਜੀ, ਇਹਦੇ ਵਿੱਚ ਹੈਗੇ ਨੇ ਚੋਕਲੇਟਸ। ਇਹ ਰੱਖਤਾ ਆਪਾਂ ਸਮਾਨ ਸਾਰਾ ਫਰਿੱਜ ਵਿੱਚ। ਅਤੇ ਫਰਿੱਜ ਦੇ ਨੀਚੇ ਨਾ ਮੈਂ ਲਗਾਈਆਂ ਹੋਈਆਂ ਨੇ ਬਾਸਕਿਟ ਸਭ ਤੋਂ ਨੀਚੇ, ਇਹ 'ਚ ਟਮਾਟਰ ਅਤੇ ਪੈਕਟ 'ਚ ਪਾਏ ਪਏ ਨੇ ਪਿਆਜ਼। ਇਹਦੇ ਬਾਸਕਿਟਸ ਵਿੱਚ ਫਰੂਟ ਰਹਿੰਦਾ ਜਾਂ ਖੀਰਾ ਹੈ ਨਾ, ਇੱਦਾਂ ਦੀ ਖਰਾਬ ਹੋਣ ਵਾਲੀ ਚੀਜ਼, ਸੋਫਟ ਚੀਜ਼ ਜਿਹੜੀ ਵਜਨ ਆ ਕੇ ਖਰਾਬ ਨਾ ਹੋਵੇ, ਇਸ ਕਰਕੇ ਮੈਂ ਬਾਸਕਿਟਸ ਲਗਾਈ ਹੋਈਆਂ ਨੇ। ਬਾਸਕਿਟ ਈਜ਼ੀ ਨੇ, ਬਾਹਰ ਕੱਢੋ ਅਤੇ ਚੀਜ਼ ਆਪਦੀ ਚੱਕੋ ਅਤੇ ਰੱਖੋ, ਕਿਉਂਕਿ ਨੀਚੇ ਨੂੰ ਝੁਕਣਾ ਵੀ ਨਹੀਂ ਜ਼ਿਆਦਾ ਪੈਂਦਾ ਹੈਗਾ ਆਪਾਂ ਨੂੰ ਵੀ ਚੀਜ਼ਾਂ ਰੱਖਣ ਲਈ ਜਾਂ ਚੱਕਣ ਲਈ, ਕੋਈ ਚੀਜ਼ ਦਿਖਦੀ ਨਹੀਂ ਹੈਗੀ ਫਿਰ ਨੀਚੇ ਤੱਕ। ਡੋਰ 'ਚ ਮੈਂ ਰੱਖਿਆ ਹੋਇਆ, ਇਹਦੇ ਵਿੱਚ ਵੀ ਚੋਕਲੇਟ ਆ, ਇਹਦੇ ਵਿੱਚ ਵੀ ਚੋਕਲੇਟ ਆ, ਇਹਦੇ ਵਿੱਚ ਇੱਕ ਦੋ ਸੌਸ ਦੇ ਪਾਊਚ ਨੇ, ਇੱਕ ਦੋ ਕੁਛ ਚੋਕਲੇਟ ਨੇ। ਪਨੀਰ ਹੈ, ਜਿਵੇਂ ਟੂਟੀ ਫਰੂਟੀ ਹੋ ਗਈ, ਕਾਜੂ ਹੋ ਗਏ, ਇਹਨਾਂ ਵਿੱਚ ਹੋ ਗਏ ਬਦਾਮ, ਦਾਖਾਂ, ਚੋਕਲੇਟਸ, ਪਿਸਤਾ, ਇਹੋ ਜਿਹਾ ਕੁਛ ਬੋਟਲਸ ਪਾ ਕੇ ਮੈਂ ਰੱਖਤਾ। ਇਹ ਪਈਆਂ ਨੇ ਲਾਲ ਮਿਰਚਾਂ ਨੇ ਡੱਬੇ 'ਚ, ਪੈਪਰਿਕਾ ਮਿਰਚ। ਨੀਚੇ ਹੈਗੇ ਸਾਰੇ ਸੌਸਿਸ, ਮਾਇਓਨੀਜ਼। ਇਹ ਹੈਗਾ ਫਰਿੱਜ ਦਾ ਸਾਰਾ ਡੋਰ। ਮੇਰੇ ਫਰਿੱਜ ਦੇ ਡੋਰ ਵਿੱਚੋਂ ਇੰਨੀਆਂ ਚੋਕਲੇਟਸ ਮਿਲੀਆਂ, ਮੈਨੂੰ ਯਾਦ ਨਹੀਂ ਸੀ ਵੀ ਇੰਨੀਆਂ ਚੋਕਲੇਟਸ ਪਈਆਂ ਨੇ, ਕਿਉਂਕਿ ਮੈਂ ਵੇਟ ਲੋਸ ਜਦੋਂ ਸ਼ੁਰੂ ਕੀਤਾ ਨਾ, ਮੈਂ ਖਾਣੋਂ ਹਟ ਗਈ ਸੀ, ਪਹਿਲਾਂ ਮੈਂ ਖਾਂਦੀ ਹੁੰਦੀ ਸੀ।
ਟਾਈਮ ਹੋ ਰਿਹਾ 4 ਵਜੇ ਦਾ ਅਤੇ ਮੈਂ ਆਈ ਹਾਂ ਇੱਧਰ ਕਿਚਨ 'ਚ ਬਾਹਰ, ਭੜਥਾ ਬਣਾ ਰਹੀ ਹਾਂ। ਇੱਕ ਸਾਈਡ 'ਤੇ ਮੈਂ ਰੱਖੇ ਹੋਏ ਤਿਲ ਭੁੰਨਣੇ, ਰੋਸਟ ਕਰਦੇ ਹਾਂ ਤਿਲਾਂ ਨੂੰ। ਉਸ ਤੋਂ ਬਾਅਦ ਉਹਨੂੰ ਤਿਲਾਂ ਨੂੰ ਗ੍ਰਾਇੰਡ ਕਰਕੇ ਵਿੱਚ ਸ਼ੱਕਰ ਪਾ ਕੇ ਨਾ ਲੱਡੂ ਬਣਾਉਂਗੀ ਤਿਲਾਂ ਦੇ। ਮੇਰੇ ਕੋਲ ਲਿਆਂਦੇ ਪਏ ਸੀ, ਮੈਂ ਕਿਹਾ ਹੁਣ ਇਹ ਖਰਾਬ ਹੋ ਜਾਣਗੇ, ਇਸ ਤੋਂ ਬਾਅਦ ਗਰਮੀ ਵਧੀ ਚੱਲੂਗੀ, ਵੀ ਇੱਕ ਵਾਰ ਇਹਨੂੰ ਖਾ ਲਈਏ। ਤਿਲ ਥੋੜ੍ਹੀ ਠੰਡ ਆ, ਹੁਣ ਤਾਂ ਖਾਧੇ ਜਾਣਗੇ। ਇਹਦੇ ਨਾਲ ਭੁੰਨ ਰਹੀ ਹਾਂ ਵਾਈਟ ਤਿਲ।
ਇੱਧਰ ਬਣਾ ਰਹੀ ਹਾਂ ਭੜਥਾ। ਭੜਥੇ ਵਿੱਚ ਨਾ ਮੈਨੂੰ ਪਿਆਜ਼ ਜ਼ਿਆਦਾ ਵਧੀਆ ਲੱਗਦੇ ਨੇ ਜੀ। ਪਿਆਜ਼, ਟਮਾਟਰ, ਅਦਰਕ, ਹਰੀ ਮਿਰਚ, ਜੋ ਵੀ ਚੀਜ਼ ਪਾਉਣੀ ਆਪਾਂ ਜ਼ਿਆਦਾ ਹੋਵੇ, ਨੋਰਮਲ ਸਬਜ਼ੀ ਨਾਲੋਂ ਜ਼ਿਆਦਾ ਟੇਸਟ ਆਵੇ ਪਿਆਜ਼ਾਂ ਦੇ ਵਿੱਚ। ਔਰ ਕੱਚੇ ਭੁੰਨੇ ਜਿਹੇ ਪਿਆਜ਼ ਹੋਣ, ਬਹੁਤ ਜ਼ਿਆਦਾ ਡੀਪ ਫਰਾਈ ਨਾ ਕਰੇ ਹੋਣ, ਬਰਾਊਨ ਨਾ ਹੋਣ, ਕੱਚੇ ਭੁੰਨੇ ਜਿਹੇ ਹੋਣ, ਉਹ ਵਧੀਆ ਲੱਗਦੇ ਨੇ। ਇੱਕ ਮੇਰੇ ਕੋਲ ਕੜ੍ਹੀ ਪਈ ਆ, ਸਵੇਰੇ ਵਾਲੀ ਕੜ੍ਹੀ ਪਕੌੜਾ ਪਈ ਆ, ਇੱਕ ਬੈਂਗਣ ਦਾ ਭੜਥਾ ਹੋ ਜੂ। ਮੰਮੀ ਦਾ ਸਾਗ ਪਿਆ, ਸਾਡੇ ਗੁਆਂਢ 'ਚੋਂ ਕੋਈ ਦੇ ਗਿਆ ਸੀਗਾ, ਸਾਗ ਪਿਆ ਮੰਮੀ ਦਾ। ਜਿਹਨੇ ਜੋ ਖਾਣਾ ਖਾਓ। ਪਹਿਲਾਂ ਮੇਰੀ ਸਲਾਹ ਸੀ ਆਲੂ ਮਟਰ ਕਰ ਲਾਂਗੇ, ਮਟਰ ਕੱਢੇ ਪਏ ਨੇ, ਫਿਰ ਮੈਂ ਕਿਹਾ ਚਲੋ ਮਟਰ ਸਵੇਰੇ ਬਣਾ ਲੂੰਗੀ। ਹੁਣ ਆਲਰੇਡੀ ਦੋ ਤਿੰਨ ਆਪਸ਼ਨਸ ਹੈਗੀਆਂ ਨੇ। ਤਿਲ ਵੀ ਹਿਲਾ ਦਾਂ, ਥੱਲੇ ਲੱਗ ਜਾਣ। ਮੈਂ ਗੈਸ ਸਲੋ ਕਰਿਆ ਹੋਇਆ ਵੈਸੇ ਤਾਂ। ਬਸ ਇੱਦਾਂ ਹੀ ਔਰਤਾਂ ਦਾ ਟਾਈਮ ਪਾਸ ਹੋ ਜਾਂਦਾ, ਕਦੇ ਕਿਚਨ 'ਚ, ਕਦੇ ਸਾਫ਼ ਸਫਾਈ 'ਚ, ਕੱਪੜੇ ਧੋ ਲਓ, ਤੈਅ ਕਰ ਲਓ, ਸੁਕਾ ਲਓ, ਹੈ ਨਾ, ਕਦੇ ਕਿਚਨ 'ਚ ਆ ਜਾਓ ਫੇਰ। ਅਤੇ ਹੁਣ ਮੈਂ ਵੀ ਨਾ ਥੋੜ੍ਹਾ ਜਿਹਾ ਬੇਟੇ ਕਰਕੇ ਬਿਜ਼ੀ ਰਹਿੰਦੀ ਕਿਚਨ 'ਚ। ਫਿਰ ਆਪਾਂ ਨੂੰ ਬੱਚੇ ਨੂੰ ਨਾ ਭੁੱਖ ਬਹੁਤ ਲੱਗਦੀ ਗਰੋਇੰਗ ਏਜ ਹੈ, ਥੋੜ੍ਹੇ ਟਾਈਮ ਬਾਅਦ ਕਹਿੰਦਾ ਮੰਮਾ ਭੁੱਖ ਲੱਗੀ ਹੈ, ਮੰਮਾ ਭੁੱਖ ਲੱਗੀ ਹੈ। ਕਦੇ ਮੈਂ ਫਰੂਟ ਦਿੰਦੀ ਹਾਂ, ਕਦੇ ਕੁਛ ਬਣਾ ਕੇ ਦਿੰਦੀ ਹਾਂ, ਕਦੇ ਕੁਛ ਬਣਾ ਕੇ ਦਿੰਦੀ ਹਾਂ। ਵੈਸੇ ਬਹੁਤ ਜ਼ਿਆਦਾ ਮੈਨੂੰ ਤੰਗ ਨਹੀਂ ਕਰਦਾ, ਖਾਣ 'ਚ ਵੀ ਕੋਈ ਬਹੁਤ ਜ਼ਿਆਦਾ ਚੂਜ਼ੀ ਨਹੀਂ ਹੈਗਾ, ਮੈਨੂੰ ਔਖਾ ਨਾ ਹੈਗਾ। ਦਾਲ ਸਬਜ਼ੀ ਜੋ ਘਰੇ ਬਣੀ ਹੁੰਦੀ ਉਹੀ ਖਾ ਲੈਂਦਾ। ਹੁਣ ਜਿਵੇਂ ਭੜਥਾ ਬਣਾਉਂਗੀ ਸ਼ਾਮ ਨੂੰ, ਇਹਨੇ ਭੜਥਾ ਖਾ ਲੈਣਾ। ਖਾਣ 'ਚ ਬਹੁਤ ਜ਼ਿਆਦਾ ਚੂਜ਼ੀ ਨਹੀਂ ਹੈਗਾ। ਦਵਿੰਦਰ ਜ਼ਿਆਦਾ ਚੂਜ਼ੀ ਨੇ, ਉਸ ਤੋਂ ਵੀ ਜ਼ਿਆਦਾ ਚੂਜ਼ੀ ਹੈਗੀ ਹੈ ਮੇਰੀ ਬੇਟੀ। ਇਹ ਪਿਓ ਧੀ ਬਹੁਤ ਜ਼ਿਆਦਾ ਚੂਜ਼ੀ ਨੇ। ਅਸੀਂ ਮਾਂ ਪੁੱਤ ਖਾਣ 'ਚ ਬਹੁਤ ਜ਼ਿਆਦਾ ਚੂਜ਼ੀ ਨਹੀਂ ਖਾਂਦੇ, ਸਾਹਮਣੇ ਜਿਹੜੀ ਚੀਜ਼ ਆ ਜਾਏ ਅਸੀਂ ਉਹੀ ਖਾ ਲੈਂਦੇ ਹਾਂ। ਚਲੋ ਜੀ, ਗੱਲਾਂ ਬਹੁਤ ਹੋ ਗਈਆਂ, ਭੜਥਾ ਬਣਾ ਲਾਂ।
ਹੁਣ ਨਾ ਟਾਈਮ ਹੈਗਾ ਰਾਤ ਦੇ 8 ਵਜੇ ਦਾ। ਲਾਈਟ ਕਾਫੀ ਟਾਈਮ ਤੋਂ ਗਈ ਹੋਈ ਸੀ, ਮੈਨੂੰ ਲੱਗਦਾ 2-3 ਵਜੇ ਦੀ ਦੁਪਹਿਰ ਦੀ ਲਾਈਟ ਗਈ ਹੋਈ ਸੀ ਅਤੇ 8 ਵਜੇ ਲਾਈਟ ਆਈ ਹੈ। ਫਿਰ ਮੈਂ ਤਿਲ ਇਹ ਗ੍ਰਾਈਂਡ ਕਰੇ ਨੇ ਮਿਕਸੀ ਵਿੱਚ। ਮੇਰਾ ਕੰਮ ਰੁਕਿਆ ਪਿਆ ਸੀ ਲਾਈਟ ਬਿਨਾਂ, ਕਿਉਂਕਿ ਹੋਰ ਕੋਈ ਆਪਸ਼ਨ ਨਹੀਂ ਸੀ ਕਿਵੇਂ ਗ੍ਰਾਈਂਡ ਕਰੀਏ ਇਹਨਾਂ ਨੂੰ। ਅਤੇ ਮਿਕਸੀ ਵਿੱਚ ਗ੍ਰਾਈਂਡ ਕਰੇ, ਫਿਰ ਮੈਂ ਹੁਣ ਬਣਾ ਰਹੀ ਹਾਂ ਤਿਲਾਂ ਦੇ ਲੱਡੂ। ਮੈਂ ਕਿਹਾ ਜਿਹੜਾ ਕੰਮ ਹੁਣ ਹੋ ਜਾਏ ਹੁਣ ਹੀ ਹੋ ਜਾਏ, ਫਿਰ ਸਵੇਰੇ ਤਾਂ ਹੋਰ ਕੰਮ ਇਕੱਠੇ ਹੋ ਜਾਂਦੇ ਨੇ, ਹੈ ਨਾ। ਅਤੇ ਵਿੱਚ ਪਾਤੀ ਮੈਂ ਸ਼ੱਕਰ, ਜਿੰਨੇ ਤਿਲ ਸੀ ਉਸ ਤੋਂ ਥੋੜ੍ਹੀ ਜਿਹੀ ਘੱਟ ਸ਼ੱਕਰ ਪਾਤੀ ਬਸ। ਇਹਦੇ ਵਿੱਚ ਪਾ ਰਹੀ ਹਾਂ ਦੇਸੀ ਘਿਓ ਦੇ 5-4 ਚਮਚੇ ਪਾ ਦਾਂਗੇ, ਤਾਂ ਕਿ ਜਸਟ ਇੱਕ ਇਹ ਬੰਨੀ ਜਿਹੇ ਜਾਣ, ਬਾਈਂਡਿੰਗ ਅੱਛੀ ਆ ਜਾਏ ਇਹਨਾਂ 'ਚ, ਬਸ ਇੰਨਾ ਕੁ ਘਿਓ ਪਾਵਾਂਗੇ। ਬਾਕੀ ਜਿਹੜੇ ਤਿਲ ਨੇ ਨਾ ਜੋ ਆਪਾਂ ਗ੍ਰਾਈਂਡ ਕਰ ਲੈਂਦੇ ਹਾਂ, ਇਹ ਵੀ ਆਇਲ ਰਿਲੀਜ਼ ਕਰਦੇ ਜੋ ਆਪਾਂ ਇੱਦਾਂ ਨੂੰ ਮਿਕਸ ਕਰਦੇ ਨਾ, ਆਇਲ ਨਿਕਲਦਾ ਇਹਨਾਂ ਦੇ ਵਿੱਚੋਂ ਵੀ, ਬਹੁਤ ਜ਼ਿਆਦਾ ਘਿਓ ਨਹੀਂ ਪੈਂਦਾ। ਅਤੇ ਇਸ ਵਾਰ ਮੇਰੇ ਕੋਲ ਖੋਆ ਨਹੀਂ ਸੀ, ਜਦੋਂ ਮੈਂ ਪਹਿਲਾਂ ਬਣਾਈਆਂ ਸੀ ਉਦੋਂ ਮੈਂ ਖੋਆ ਪਾਤਾ ਸੀ ਵਿੱਚ, ਘਿਓ ਦੀ ਵੀ ਲੋੜ ਨਹੀਂ ਰਹੀ ਸੀ, ਉਹਨਾਂ ਟੇਸਟ ਵੀ ਇੰਨਾ ਅੱਛਾ ਹੋ ਗਿਆ ਅਤੇ ਬਾਈਂਡਿੰਗ ਵੀ। ਮੈਨੂੰ ਲੱਗਿਆ ਵੀ ਜੁੜ ਨਹੀਂ ਰਿਹਾ ਮਟੀਰੀਅਲ, ਸਟਿਲ ਖੁਸ਼ਕ ਜਿਹਾ ਮੈਨੂੰ ਲੱਗ ਰਿਹਾ ਸੀ। ਮੈਂ 1-2 ਚਮਚੇ ਘਿਓ 'ਤੇ ਹੋਰ ਪਾਤੇ ਅਤੇ ਇੰਨੇ ਨਾਲ ਵਧੀਆ ਬਾਈਂਡਿੰਗ ਆਉਣ ਲੱਗ ਗਈ ਇਹਨਾਂ ਦੇ, ਲੱਡੂ ਬਣਨ ਲੱਗ ਗਏ। ਤਿਲ ਅਤੇ ਗੁੜ ਦੇ ਲੱਡੂ ਨੇ ਇਹ, ਹੋਰ ਮੈਂ ਇਹਦੇ ਵਿੱਚ ਕੁਛ ਵੀ ਨਹੀਂ ਪਾਇਆ। ਨਹੀਂ ਆਪਾਂ ਕੋਈ ਫਲੇਵਰ ਲਈ ਕੁਛ ਪਾ ਸਕਦੇ ਹਾਂ, ਇਲਾਇਚੀ ਪਾਊਡਰ ਵੀ ਪਾ ਸਕਦੇ ਹਾਂ, ਵੈਸੇ ਤਿਲਾਂ ਦਾ ਤਾਂ ਆਪਦਾ ਹੀ ਫਲੇਵਰ ਹੁੰਦਾ, ਅੱਛਾ ਲੱਗਦਾ, ਜਾਂ ਫਿਰ ਕੋਈ ਡਰਾਈ ਫਰੂਟ ਪਾ ਸਕਦੇ ਹਾਂ। ਜੇ ਖੋਆ ਪਾ ਲਾਂਗੇ ਤਾਂ ਉਹਦਾ ਤਾਂ ਕਿਤੇ ਰੀਸ ਹੀ ਨਹੀਂ ਹੈਗੀ, ਖੋਏ ਦੇ ਉੱਪਰ ਤਾਂ ਕੋਈ ਹੈ ਹੀ ਨਹੀਂ, ਟੇਸਟ ਇੰਨਾ ਅੱਛਾ ਬਣਦਾ ਖੋਏ ਨਾਲ।
ਅਤੇ ਬੇਟਾ ਵੀ ਕਹਿ ਰਿਹਾ ਸੀ, ਮੰਮਾ ਜਿਹੜਾ ਤੁਸੀਂ ਪਹਿਲਾਂ ਬਣਾ ਕੇ ਦਿੱਤੇ ਸੀ, ਹੁਣ ਬਣਾਇਆ, ਟੇਸਟ ਤਾਂ ਬਹੁਤ ਫਰਕ ਹੈ, ਕੀ ਗੱਲ? ਮੈਂ ਕਿਹਾ ਬੇਟਾ ਉਹ 'ਚ ਖੋਆ ਪਾਇਆ ਸੀ, ਇਹ 'ਚ ਖੋਆ ਨਹੀਂ। ਕਹਿੰਦੇ ਹਾਂ, ਕਹਿੰਦੇ ਟੇਸਟੀ ਤਾਂ ਇਹ ਵੀ ਨਾ, ਉਹ ਖਾ ਲੈਂਦਾ ਸਾਰਾ ਕੁਛ, ਐਂ ਨਖਰੇ ਜਿਹੇ ਨਹੀਂ ਬਹੁਤ ਜ਼ਿਆਦਾ ਕਰਦਾ ਹੈਗਾ। ਉਹਨੂੰ ਰੋਟੀ ਪਾਣੀ ਦੇਣਾ, ਖਵਾਉਣਾ ਬਹੁਤ ਜ਼ਿਆਦਾ ਔਖੀ ਗੱਲ ਨਹੀਂ ਹੈਗੀ। ਕਦੇ ਵੀ ਉਹਨੇ ਮੈਨੂੰ ਤੰਗ ਨਹੀਂ ਕਰਿਆ ਅੱਜ ਤੱਕ, ਕਦੇ ਹੀ ਵੀ ਖਾਣ ਪਿੱਛੇ ਤੰਗ ਨਹੀਂ ਕਰਿਆ ਵੀ ਆਹ ਨਹੀਂ ਖਾਣਾ, ਉਹ ਨਹੀਂ ਖਾਣਾ। ਸਬਜ਼ੀ ਪਸੰਦ ਨਾ ਪਸੰਦ, ਉਹਨੇ ਰੋਟੀ ਖਾ ਲੈਣੀ ਆ। ਮੈਂ ਤਾਂ ਕਹਿੰਦੀ ਹਾਂ ਘਰ ਘਰ ਇਹੋ ਜਿਹੇ ਬੱਚੇ ਹੋਣ। ਬਿਲਕੁਲ ਮੈਨੂੰ ਕਦੇ ਖਾਣ ਪੱਖੋਂ ਨਹੀਂ ਤੰਗ ਕਰਿਆ ਉਹਨੇ। ਅਤੇ ਮੈਂ ਬਣਾ ਰਹੀ ਹਾਂ ਲੱਡੂ। ਲੱਡੂ ਬਣ ਗਏ, ਮੈਂ ਕਿਹਾ ਨਾਲ ਦੀ ਨਾਲ ਸਟੋਰ ਵੀ ਕਰ ਦਈਏ, ਕਿਹੜਾ ਕੋਈ ਗਰਮ ਨੇ ਵੀ ਆਪਾਂ ਨੂੰ ਠੰਡੇ ਕਰਨ ਦੀ ਵੇਟ ਕਰਨੀ ਪਊਗੀ। ਨਾਲ ਦੀ ਨਾਲ ਆਪਾਂ ਕੰਟੇਨਰ 'ਚ ਪਾ ਕੇ ਰੱਖ ਦਿੰਦੇ ਹਾਂ। ਮੈਨੂੰ ਐਂ ਹੁੰਦਾ ਜਿੰਨਾ ਕੰਮ ਰਾਤ ਨੂੰ ਖਤਮ ਹੋ ਜੇ, ਅੱਜ ਵਾਲਾ ਕੰਮ ਅੱਜ ਖਤਮ ਹੋ ਜੇ ਨਾ, ਉਨਾ ਵਧੀਆ, ਨੈਕਸਟ ਡੇ ਦਾ ਬਰਡਨ ਘੱਟ ਜਾਂਦਾ, ਕਿਉਂਕਿ ਜੋ ਅਗਲਾ ਦਿਨ ਹੁੰਦਾ ਤਾਂ ਹੋਰ ਕੰਮ ਆਪਣੇ ਆ ਜਾਂਦੇ ਨੇ, ਆਪਣੇ ਅੱਗੇ ਕਿੰਨੇ ਨਵੇਂ ਕੰਮ ਆ ਜਾਂਦੇ ਨੇ। ਅਤੇ ਲੱਡੂ ਪਾ ਦਿੰਦੇ ਕੰਟੇਨਰ ਵਿੱਚ। ਇਹ ਬੱਚਿਆਂ ਦੇ ਟਿਫਨ ਇੱਦਾਂ ਕੰਮ ਆ ਜਾਂਦੇ ਨੇਗੇ ਬਹੁਤ ਬਹੁਤ। ਮੈਂ ਤਾਂ ਯੂਜ਼ ਕਰਦੀ ਇਹਨਾਂ ਦੇ ਟਿਫਨ ਜਿੰਨੇ ਵੀ ਪਏ ਨੇ ਮੇਰੇ ਕੋਲ, ਬਹੁਤ ਕੰਮ ਦਿੰਦੇ ਨੇ। ਟਿਫਨ ਨੂੰ ਕਰ ਦਾਂਗੇ ਬੰਦ। ਇੱਕ ਇੱਕ ਲੱਡੂ ਨਾ ਵੱਧ ਗਿਆ, ਆ ਨਹੀਂ ਰਿਹਾ ਸੀ, ਮੈਂ ਉਹਨੂੰ ਹਾਫ ਹਾਫ ਕਰਕੇ ਰੱਖਤਾ ਅਤੇ ਕੰਟੇਨਰ ਰੱਖ ਦਿੰਦੇ ਹਾਂ ਜਿੱਥੇ ਰੱਖਣਾ। ਅਤੇ ਹੁਣ ਮੈਂ ਕਰ ਰਹੀ ਸੀ ਕਿਚਨ ਸਾਫ਼। ਕਿਚਨ ਸਾਫ਼ ਕਰਨ ਦੀ ਵਾਰੀ ਆ ਗਈ, ਕਿਉਂਕਿ ਲਾਈਟ ਨਹੀਂ ਸੀ। ਸਾਡਾ ਇਨਵਰਟਰ ਵੀ ਨਾ ਉਹ ਕਰ ਗਿਆ ਸੀ, ਚੀਕ ਮਾਰ ਗਿਆ ਸੀਗਾ, ਖਤਮ ਹੋ ਗਿਆ ਸੀਗਾ। ਸਿਰਫ ਇੱਕ ਲਾਈਟ ਲੱਗ ਰਹੀ ਸੀ ਘਰ ਵਿੱਚ, ਕਿਉਂਕਿ ਦੁਪਹਿਰ ਦੀ ਲਾਈਟ ਨਹੀਂ ਸੀ। ਮੈਂ ਬਲੈਂਡਰ ਵੀ ਇੱਕ ਦੋ ਵਾਰ ਚਲਾਇਆ, ਬੇਟੇ ਨੂੰ ਬਨਾਨਾ ਸ਼ੇਕ ਬਣਾਇਆ, ਆਪਦੇ ਲਈ ਸਮੂਦੀ ਬਣਾਈ। ਇਨਵਰਟਰ ਵੀ ਬਸ ਖਤਮ ਵਾਂਗੂ ਸੀਗਾ, ਕੋਈ ਲਾਈਟ ਨਹੀਂ ਅਸੀਂ ਔਨ ਕਰ ਰਹੇ ਸੀ, ਇੱਕ ਲਾਈਟ ਔਨ ਸੀ। ਕਰਦੇ ਕਿਚਨ ਸਾਫ਼।
ਬਸ ਹੁਣ ਮੇਰਾ ਕਿਚਨ ਸਾਫ਼ ਕਰਨ ਦਾ ਹੀ ਕੰਮ ਰਹਿ ਗਿਆ ਸੀ। ਜਾਂ ਮੈਂ ਸਵੇਰੇ ਮੈਂ ਸੋਚ ਰਹੀ ਹਾਂ ਮੈਂ ਹਰੀ ਮੂੰਗੀ ਦਾਲ ਬਣਾ ਲਾਂ, ਸਾਬਤ ਮੂੰਗੀ ਦੀ, ਉਹ ਮੈਂ ਕੱਢ ਕੇ ਰੱਖ ਦੂੰ। ਹੁਣ ਜਿੰਨੀ ਕੁ ਮੈਂ ਬਣਾਉਣੀ ਕੱਢ ਕੇ ਰੱਖ ਦੂੰ, ਸਵੇਰੇ ਉੱਠਦੀ ਬਸ ਉਹਨੂੰ ਵਾਸ਼ ਕਰਕੇ ਮੈਂ ਗਰਮ ਪਾਣੀ ਸੋਕ ਕਰ ਦੂੰਗੀ। ਦੇਖ ਰਹੀ ਹਾਂ ਮੈਂ ਜੇ ਬਣਾਉਣੀ ਹੋਈ ਤਾਂ, ਜਾਂ ਫਿਰ ਕੋਈ ਦਹੀਂ ਜਮਾਉਣੀ। ਦਹੀਂ ਮੈਂ ਦਿਨੇ ਜਮਾ ਲਈ ਸੀ ਗੜਪੀ ਦਹੀਂ, ਦਹੀਂ ਵੀ ਮੇਰੇ ਕੋਲ ਪਈ ਹੈ। ਬਸ ਐਂ ਹੁੰਦਾ ਸਵੇਰੇ ਕੀ ਕੁਛ ਬਣਾਉਣਾ, ਉਹਦੀ ਪਲੈਨਿੰਗ ਕਰ ਲਈਏ ਪੈਣ ਵਾਲੀ। ਸੋ ਇਹ ਸੀ ਜੀ ਮੇਰਾ ਅੱਜ ਦਾ ਵੀਡੀਓ। ਤੁਹਾਨੂੰ ਵੀਡੀਓ ਥੋੜ੍ਹਾ ਜਿਹਾ ਅੱਛਾ ਲੱਗਿਆ ਹੋ ਤਾਂ ਕਿ ਤੁਸੀਂ ਕੀ ਕਰਨਾ, ਵੀਡੀਓ ਲਾਈਕ, ਸ਼ੇਅਰ, ਕਮੈਂਟ, ਔਰ ਜਿਹਨੇ ਸਬਸਕ੍ਰਾਈਬ ਨਹੀਂ ਕੀਤਾ ਹੁਣ ਤੱਕ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। Till then, good bye.